ਮੋਗਾ ਪਹੁੰਚੇ ਸਪੈਸ਼ਲ DGP ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਨੇ ਕੀਤੀ ਫਰੀਦਕੋਟ ਰੇਂਜ ਦੇ ਸਾਰੇ ਅਧਿਕਾਰੀਆਂ ਨਾਲ ਮੀਟਿੰਗ।
ਮੱਦੇਨਜ਼ਰ ਅੱਜ ਇੱਕ ਮੀਟਿੰਗ ਇੱਥੇ ਮੋਗਾ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਅ, ਫਰੀਦਕੋਟ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਸਾਹਿਬ, ਆਈਜੀ ਸਾਹਿਬ ਔਰ ਅ, ਫਿਰੋਜ਼ਪੁਰ ਰੇਂਜ ਦੇ ਸਾਰੇ ਐਸਐਸਪੀਜ਼ ਔਰ ਡੀਆਈਜੀ ਸਾਹਿਬ ਇੱਥੇ ਸ਼ਾਮਿਲ ਹੋਏ। ਇਸ ਤੋਂ ਇਲਾਵਾ ਜਿੰਨੇ ਸਾਡੇ ਪੈਰਾਮਿਲਟਰੀ ਆਫਸਰ ਫੋਰਸਸ ਦੇ ਆਫਸਰਸ ਨੇ, ਉਹ ਵੀ ਇਸ ਮੀਟਿੰਗ ਦੇ ਵਿੱਚ ਆਏ। ਇਸ ਦਾ ਮੇਨ ਮਕਸਦ ਸੀ ਕਿ ਜਿਹੜੀ ਸਾਡੀ ਪੋਲ ਪ੍ਰੀਪੇਅਰਡਨੈਸ ਹੈ, ਜਿਹੜੀ ਸਾਡੀ ਇਲੈਕਸ਼ਨ ਦੀ ਤਿਆਰੀ ਹੈ on the day of poll and in run up to the polls, ਇਸ ਦੀ ਸਾਰਿਆਂ ਦੀ ਸਮੀਖਿਆ ਕੀਤੀ ਗਈ। ਜਿਹੜੇ ਸੁਰੱਖਿਆ ਪ੍ਰਬੰਧ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਔਰ ਸਾਡੇ ਜ਼ਿਲ੍ਹਿਆਂ ਦੇ ਵਿੱਚ ਚੋਣ ਦੇ ਮੱਦੇਨਜ਼ਰ ਕੀਤੇ ਹੋਏ ਆ, ਉਹਨਾਂ ਬਾਰੇ ਉਸ ਦੀ ਸਮੀਖਿਆ ਕੀਤੀ ਗਈ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਹਦਾਇਤਾਂ ਨੂੰ ਸਾਰੇ ਅਫਸਰਾਂ ਨਾਲ ਸਾਂਝਾ ਕੀਤਾ ਗਿਆ ਔਰ ਅ, ਇਹ ਇਨਸ਼ੋਰ ਕੀਤਾ ਗਿਆ ਕਿ ਉਸ ਦੀ ਇਨ ਪਿਨ ਕੰਪਲਾਈਂਸ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਹੁਣ ਤੱਕ ਸਾਡੇ ਕੋਲ ਪੰਜਾਹ ਕੰਪਨੀ ਪੈਰਾਮਿਲਟਰੀ ਫੋਰਸਸ ਦੀ ਆ ਚੁੱਕੀਆਂ ਹਨ, ਜਿਹੜੀ ਅਸੀਂ ਵੱਖ-ਵੱਖ ਜ਼ਿਲ੍ਹਿਆਂ ਨੂੰ ਪੱਚੀ ਛੱਬੀ ਕੰਪਨੀ ਆ ਚੁੱਕੀਆਂ ਹਨ ਔਰ ਪਰਸੋਂ ਸਾਡੇ ਕੋਲ ਹੋਰ ਚੌਵੀ ਕੰਪਨੀਆਂ ਆ ਜਾਣਗੀਆਂ। ਸੋ ਇਸ ਤਰ੍ਹਾਂ ਇਹ ਫੋਰਸ ਆਣੀ ਸ਼ੁਰੂ ਹੋ ਗਈ ਹੈ। ਲਗਭਗ ਦੋ ਸੌ ਅਠਾਨਵੇਂ ਕੰਪਨੀਆਂ ਸਾਨੂੰ ਚੋਣਾਂ ਲਈ ਮਿਲ ਰਹੀਆਂ ਨੇ ਔਰ ਇਹ ਜਿਹੜੇ ਕਿ ਸਾਡੇ ਪੋਲਿੰਗ ਬੂਥਾਂ ਦੇ ਉੱਤੇ, ਸੰਵੇਦਨਸ਼ੀਲ ਇਲਾਕਿਆਂ 'ਚ ਅ, ਔਰ ਕਿਊ ਆਰ ਟੀ ਦੇ ਵਜੋਂ ਇਸਤੇਮਾਲ ਕੀਤੀਆਂ ਜਾਣਗੀਆਂ। ਸਾਡੇ ਇੰਟਰ ਜਿਹੜੇ ਸਾਡੇ ਦਸ ਜ਼ਿਲ੍ਹੇ ਇੰਟਰ ਸਟੇਟ ਬਾਰਡਰਸ ਤੇ ਪੈਂਦੇ ਆ, ਜਿਹੜੇ ਸਾਡੇ ਬਾਰਡਰਸ ਹੈ ਵਿਦ ਰਾਜਸਥਾਨ, ਅ, ਹਰਿਆਣਾ, ਚੰਡੀਗੜ੍ਹ, ਹਿਮਾਚਲ, ਜੇ ਐਂਡ ਕੇ, ਉਸ ਦੇ ਨਾਲ ਸਾਡੇ ਦਸ ਜ਼ਿਲ੍ਹੇ ਪੈਂਦੇ ਆ, ਉਹਦੇ ਵਿੱਚ ਅਸੀਂ ਦੋ ਸੌ ਵੀਹ ਇੰਟਰ ਸਟੇਟ ਨਾਕੇ ਲਾਉਣ ਜਾ ਰਹੇ ਹਾਂ ਤਾਂ ਕਿ ਕੋਈ ਵੀ ਮਾੜਾ ਅਨਸਰ, ਕੋਈ ਵੀ ਅ, ਅ, ਖਰਾਬੀ ਕਰਨ ਵਾਲਾ ਅਨਸਰ ਪੰਜਾਬ ਦੇ ਵਿੱਚ ਨਾ ਪ੍ਰਵੇਸ਼ ਕਰ ਸਕੇ। ਪੰਜਾਬ ਪੁਲਿਸ ਦੀ ਲਗਾਤਾਰ ਡਰੱਗ ਟ੍ਰੈਫਿਕਰਸ, ਜਿਹੜੇ ਸ਼ਰਾਬ ਕੱਢਣ ਵਾਲੇ ਹੈ, ਬੂਟਲੇਗਰਸ ਔਰ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਸਾਡੇ ਆਪਰੇਸ਼ਨਸ ਚੱਲ ਰਹੇ ਹੈ ਔਰ ਸਾਨੂੰ ਬਹੁਤ ਅੱਛੀ ਕਾਮਯਾਬੀ ਮਿਲ ਰਹੀ ਹੈ। ਸੋ ਪੰਜਾਬ ਪੁਲਿਸ ਦਾ ਇਹ ਰਿਜ਼ੋਲਵ ਹੈ ਕਿ ਇਲੈਕਸ਼ਨਸ ਪੀਸਫੁਲ ਹੋਣ, ਫੇਅਰ ਹੋਣ ਔਰ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਜਾਂ ਜਿੰਨੇ ਵੀ ਕੰਟੈਸਟ ਕੰਟੈਸਟੈਂਟਸ ਕੰਟੈਸਟ ਕਰ ਰਹੇ ਹੈ, ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈ ਜਾਵੇ for canvassing and during this election, ਤਾਂ ਕਿ ਇਹ ਜਿਹੜਾ ਸਾਡਾ ਡੈਮੋਕ੍ਰੇਸੀ ਦਾ ਇੱਕ ਤਿਉਹਾਰ ਹੈ, ਫੈਸਟੀਵਲ ਹੈ, ਉਹ ਚੰਗੀ ਤਰ੍ਹਾਂ ਸਾਡਾ ਖਤਮ ਹੋਵੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਵੋਟਰਸ ਨੂੰ ਇਹ ਅਪੀਲ ਕਰਾਂਗਾ ਕਿ ਪੰਜਾਬ ਪੁਲਿਸ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦੀ ਕੋਈ ਹੈਲਪ ਦੀ ਜ਼ਰੂਰਤ ਹੈ, ਕੋਈ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰੋ ਔਰ ਅਸੀਂ ਤੁਹਾਡੀ ਸੇਵਾ 'ਚ ਚੌਵੀ ਘੰਟੇ ਤਤਪਰ ਹਾਂ। ਅਸੀਂ ਇਨਸ਼ੋਰ ਕਰਾਂਗੇ ਕਿ ਲੋਕਾਂ ਦੀ ਪੀਸ ਔਰ ਜਿਹੜਾ ਅਮਨ ਅਮਾਨ ਉਹ ਸਾਰਾ ਬਣਿਆ ਰਹੇ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਕੋਈ, ਅਗਰ ਕਿਸੇ ਨੇ ਕੰਪਲੇਂਟ ਕਰਨੀ ਹੈ?
ਸਾਡੇ ਆਲਰੇਡੀ ਇਲੈਕਸ਼ਨ ਦੇ ਵੀ ਹੈਲਪਲਾਈਨ ਨੰਬਰ ਜਾਰੀ ਹੋਇਆ ਹੋਇਆ ਔਰ ਪੰਜਾਬ ਪੁਲਿਸ ਦਾ ਇੱਕ ਹੈਲਪਲਾਈਨ ਨੰਬਰ ਇੱਕ ਇੱਕ ਦੋ ਹੈ, ਜਿਸ ਦੇ ਤਹਿਤ ਤੁਸੀਂ ਸਾਡੇ ਤੱਕ ਪਹੁੰਚ ਸਕਦੇ ਹੋ। ਔਰ ਇਸ ਤੋਂ ਇਲਾਵਾ ਜਿਹੜੇ ਜ਼ਿਲ੍ਹੇ ਦੇ ਅਫਸਰਾਂ ਦੇ ਨੰਬਰ ਹੈ, ਉਹ ਵੀ ਅਸੀਂ ਸਰਕੂਲੇਟ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਲੋਕਲ ਐਸਐਚਓ, ਡੀਐਸਪੀ, ਐਸਪੀ ਸਾਰਿਆਂ ਦੇ ਨੰਬਰਸ ਹੋਣ, ਤਾਂ ਕਿ ਉਹ ਜੇ ਕਿਸੇ ਵੀ ਕੋਈ ਪ੍ਰੋਬਲਮ ਆਵੇ, ਕੋਈ ਹੈਲਪ ਦੀ ਜ਼ਰੂਰਤ ਹੈ, ਤੇ ਸਾਡੇ ਨਾਲ ਸੰਪਰਕ ਕਰਨ।
ਸਰ, ਕਿੰਨੇ ਬੂਥ ਆਇਡੈਂਟੀਫਾਈ ਕੀਤੇ ਸਰ ਸੈਂਸਿਟਿਵ ਵਗੈਰਾ?
ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਤਕਰੀਬਨ ਦੋ ਹਜ਼ਾਰ ਤਿੰਨ ਹਜ਼ਾਰ ਇੱਕ ਸੌ ਤਿੰਨ ਵਲਨਰੇਬਲ ਪੋਲਿੰਗ ਲੋਕੇਸ਼ਨਸ ਅਸੀਂ ਆਇਡੈਂਟੀਫਾਈ ਕੀਤੀਆਂ ਔਰ ਜਿਸ ਦੇ ਵਿੱਚ ਅਸੀਂ ਪ੍ਰੋਪਰ ਸਿਕਿਉਰਿਟੀ ਬੰਦੋਬਸਤ ਕਰ ਰਹੇ ਹਾਂ।
ਸਰ, ਕੋਈ ਹੌਟ ਸੀਟ ਜਿਹੜੀਆਂ ਹੈਗੀਆਂ, ਉੱਥੇ ਕੋਈ ਐਕਸਟਰਾ ਫੋਰਸਸ ਵਗੈਰਾ ਲਗਾਈਆਂ ਜਾਂ ਵਾਈਟ ਜਿਹੜੇ ਹੌਟ ਸੀਟਸ ਵਗੈਰਾ ਹੈਗੀਆਂ, ਜਿੱਥੇ ਵੀ ਹੈਗੀਆਂ, ਜਿੱਦਾਂ ਜਸਟ ਲਾਈਕ ਖਡੂਰ ਸਾਹਿਬ ਹੋ ਗਿਆ ਜਾਂ ਹੋਰ ਕਈ ਇਲਾਕੇ ਹੈਗੇ ਨੇ, ਬਾਰਡਰ ਏਰੀਆ ਸਾਰਾ ਹੋ ਗਿਆ।
ਕਿੱਥੇ? ਅਸੀਂ ਬਿਲਕੁਲ ਪੂਰੀ ਤਰ੍ਹਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸ ਤਰ੍ਹਾਂ ਦਾ ਕੰਟੈਸਟ ਹੈ, ਇਲੈਕਸ਼ਨ ਕਿੱਥੇ ਜ਼ਿਆਦਾ ਸੈਂਸਿਟਿਵ ਹੈ, ਮੈਂ ਤੁਹਾਨੂੰ ਦੱਸਿਆ ਸੰਵੇਦਨਸ਼ੀਲ ਇਲਾਕਿਆਂ ਦੀ ਅਸੀਂ ਪਛਾਣ ਕਰ ਲਈ ਹੈ ਔਰ ਪੁਲਿਸ ਵੱਲੋਂ ਉੱਥੇ ਢੁਕਵੇਂ ਸੁਰੱਖਿਆ ਪ੍ਰਬੰਧ ਕੀਤੇ।